ਸੰਘਰਸ਼ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਜਨੂਨ ਤਾਂ ਤੁਸੀਂ ਦੇਖ ਹੀ ਚੁੱਕੇ ਹੋ। ਹੁਣ NRIs ਕਿਸ ਜਨੂਨ ਦੇ ਨਾਲ ਇਸ ਕਿਸਾਨੀ ਘੋਲ, ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ ਜਾਂ ਫਿਰ ਲਗਾਤਾਰ ਇਹ ਕਹਾਣੀਆਂ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਵਿੱਚੋਂ ਅਸੀਂ ਇੱਕ NRI ਦੇ ਨਾਲ ਤੁਹਾਡੀ ਗੱਲਬਾਤ ਕਰਵਾਉਣ ਜਾ ਰਹੇ ਹਾਂ। ਇੱਕ ਹਫ਼ਤਾ ਹੋ ਗਿਆ ਕਿ Canada ਤੋਂ ਇੰਡੀਆ ਆ ਗਏ ਨੇ, ਪਰ ਅਜੇ ਤੱਕ Singhu Border ਤੋਂ ਪਿੰਡ ਦਾ ਗੇੜਾ ਨਹੀਂ ਲਾਇਆ। ਇੱਕ ਹਫ਼ਤੇ ਤੋਂ ਇੱਥੇ ਡਟੇ ਹੋਏ ਨੇ ਕਿ ਇਸ ਅੰਦੋਲਨ ਦੇ ਲਈ ਆਇਆ, ਇਸ ਅੰਦੋਲਨ ਦੇ ਲਈ ਹੀ ਇਹ ਇੱਥੇ ਡਟ ਕੰਮ ਕਰਾਂਗੇ, ਘਰੇ ਜਾਣ ਦੀ ਕੋਈ ਕਾਹਲੀ ਨਹੀਂ ਹੈ। ਜਦੋਂ ਤੱਕ ਪੰਜਾਬ ਦੇ ਲੋਕ ਇੱਥੇ ਨੇ, ਅਸੀਂ ਵੀ ਇੱਥੇ ਡਟ ਕੇ ਰਹਾਂਗੇ। ਬਾਈ ਹੁਣੀ ਸਾਡੇ ਨਾਲ ਨੇ। ਬਾਈ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
ਅਸੀਂ ਜੀ ਮੰਡੇ ਨਾਈਟ ਨੂੰ ਇੱਥੇ ਉਤਰੇ ਸੀ ਜੀ।
ਅੱਛਾ।
9:30 ਵਜੇ ਜਿਹੜੇ ਆਏ ਸੀਗੇ, 12 ਕੁ ਵਜੇ ਗਏ ਬਾਹਰ ਆਉਂਦੇ ਨੂੰ, ਉਦੋਂ ਬਾਅਦ ਸਟਿਲ ਹੁਣ ਤੱਕ ਇੱਥੇ ਹੀ ਆ ਜੀ।
ਸੋ ਬਿਲਕੁਲ ਬਾਈ ਹੁਣੀ ਜਗਰਾਉਂ ਤੋਂ ਨੇ, ਬੋਬੀ ਸੇਖੋਂ ਨਾਮ ਏ। ਬਾਈ ਜੀ, ਹਫਤਾ ਹੋ ਗਿਆ, ਕਹਿੰਦੇ ਘਰੇ ਨਹੀਂ ਗਏ ਤੁਸੀਂ Canada ਤੋਂ ਆ ਕੇ।
ਨਹੀਂ ਜੀ, ਜਦੋਂ ਆਪਾਂ ਆਏ ਇੱਥੇ ਅੰਦੋਲਨ ਤੇ ਆ ਹਨਾ, ਘਰੇ ਤਾਂ ਜਾਣ ਵਾਲਾ ਕੋਈ ਹਿਸਾਬ ਕਿਤਾਬ ਬਾਅਦ ਚ ਹੀ ਆ ਨਾ, ਪਹਿਲਾਂ ਆਪਾਂ ਅੰਦੋਲਨ ਹੀ ਦੇਖਾਂਗੇ। ਘਰੇ ਤਾਂ ਫਿਰ ਹੁਣ ਜਦੋਂ ਇਹਨੂੰ ਡਨ ਕਰਕੇ ਜਾਵਾਂਗੇ।
ਅੱਛਾ, ਤੇ ਟਿਕਟ ਵੀ ਫਿਰ ਇੱਕੋ ਪਾਸੇ ਦੀ ਲਈ ਹੈ ਕਿ ਵਾਪਸੀ ਵੀ ਲਈ ਹੈ?
ਤੇ ਇਹ ਟਿਕਟ ਸਾਨੂੰ ਜਦੋਂ ਆਉਂਦੇ ਆ, ਕੋਈ ਵੀ ਬੰਦਾ ਜੀ ਰਿਟਰਨ ਟਿਕਟ ਹੀ ਲੈਂਦਾ ਹੁੰਦਾ, ਪਰ ਜਦੋਂ ਆਪਾਂ ਹੋਰ ਰਹਿਣਾ ਹੁੰਦਾ, ਉਹਦੇ ਵਿੱਚ 10 100 150 ਰੁਪਏ ਐਡ ਕਰਕੇ ਉਹਦੀ ਡੇਟ ਗਾਂਹ ਪਿਛਾਂਹ ਹੋ ਜਾਂਦੀ ਹੁੰਦੀ ਹੈ ਨਾ। ਪਰ ਅਸੀਂ ਉੱਥੇ ਆਉਂਦੇ ਹੋਏ ਘਰੇ ਤਾਂ ਇਹੀ ਘਰੇ ਇਹੀ ਕਹਿ ਕੇ ਆਏ ਆ ਵੀ ਜਦੋਂ ਅੰਦੋਲਨ ਖਤਮ ਹੋਣਾ ਉਦੋਂ ਹੀ ਆਵਾਂਗੇ।
ਅੱਛਾ, ਇੱਕ ਹਫ਼ਤੇ, ਇੱਕ ਹਫਤਾ।
ਐਂ ਨਹੀਂ ਕਹਿ ਕੇ ਆਏ ਵੀ ਮਹੀਨੇ ਲਈ ਚੱਲੇ ਆ। ਉਹ ਤਾਂ ਇੱਕ ਕਹਿ ਲਓ ਵੀ ਜਿਵੇਂ ਟਿਕਟ ਲੈਣ ਦਾ ਪ੍ਰੋਸੀਜਰ ਆ, ਉਹ ਸਾਰਿਆਂ ਨੂੰ ਬਾਹਰਲਿਆਂ ਨੂੰ ਪਤਾ ਵੀ ਅਪ ਡਾਊਨ ਹੀ ਲੈਣੀ ਪੈਂਦੀ ਆ, ਤੇ ਉਹ 100 150 ਡਾਲਰ ਐਡ ਹੋ ਜਾਣਾ ਵਾ, ਉਹ ਡੇਟ ਜਿੰਨੀ ਮਰਜ਼ੀ ਕਰੀ ਚਲੋ ਗਾਂਹ।
ਵੈਸੇ ਆਪਾਂ 3-4 ਹਫ਼ਤਿਆਂ ਲਈ ਜਦੋਂ ਆਈਦਾ ਪੰਜਾਬ ਨਾ, NRIs ਹੁੰਦੇ ਨੇ ਤੇ ਉਹਨਾਂ ਨੂੰ ਬੜਾ ਫਿਕਰ ਹੁੰਦਾ ਹੈ ਕਿ ਭਾਈ ਪਿੱਛੇ ਖਰਚੇ ਕਿਵੇਂ ਚੱਲਣਗੇ, ਕਿਸ਼ਤਾਂ ਟੁੱਟ ਜਾਣੀਆਂ ਜਾਂ ਫਿਰ ਕੰਮਕਾਰ ਦਾ ਨੁਕਸਾਨ ਹੋ ਜਾਣਾ। ਹੁਣ ਪੱਕੇ ਤੌਰ ਦੇ ਉੱਤੇ ਆ ਗਏ ਹੋ, ਇੱਕ ਸੰਘਰਸ਼ ਦਾ ਪਤਾ ਨਹੀਂ ਮਹੀਨਾ ਚੱਲਣਾ, 2 ਮਹੀਨੇ ਚੱਲਣਾ, ਤਾਂ ਫਿਕਰ ਨਹੀਂ ਪਿੱਛੇ ਦੀ?
ਇੰਨੀ ਲਾਈਵ ਲਾਈਫ ਥੋੜਾ ਹੁੰਦੀ ਹੈ ਵੱਡੇ ਭਾਈ ਬਈ ਕਿ ਬੰਦੇ ਕੋਲੇ ਇੰਨੇ ਵੀ ਜਮਾਂ ਹੀ ਲਾਈਵ ਲਾਈਫ ਵੀ ਆਪਾਂ ਕੰਮ ਕਰਦੇ ਨਾਲ ਦੀ ਨਾਲ ਪੈਸੇ ਦਿੰਦੇ ਆ। ਇੰਨਾ ਕੁ ਆਪਣੇ ਕੋਲੇ ਬੈਕਲੌਗ ਸਾਰਿਆਂ ਕੋਲੇ ਹੁੰਦਾ ਹੀ ਆ, ਬੈਂਕ ਬੈਲੈਂਸ ਹੁੰਦਾ, ਕ੍ਰੈਡਿਟ ਕਾਰਡ ਹੈਗੇ, ਉਹਨਾਂ ਤੋਂ ਪੈਸੇ ਚੁੱਕ ਕੇ ਆਪਾਂ ਦੇ ਸਕਦੇ ਆ ਜਿਨ੍ਹਾਂ ਦਾ ਜੇ ਕਿਸੇ ਦੀ ਇਹੋ ਜਿਹੀ ਸਿਚੁਏਸ਼ਨ ਆ। ਬਹੁਤ ਬੰਦੇ ਐਂ ਵੀ ਕਹਿ ਦਿੰਦੇ ਆ ਹਨਾ ਕਿ ਨਾਲ ਦੀ ਨਾਲ ਜ਼ਿੰਦਗੀ ਚੱਲਦੀ ਹੈ ਹਨਾ, ਆਪਾਂ ਕਾਰਡਾਂ ਤੋਂ ਪੈਸੇ ਚੁੱਕ ਕੇ 2-4 ਮਹੀਨੇ ਦੇ ਸਕਦੇ ਉਹ ਬੰਦੇ ਜਿਨ੍ਹਾਂ ਨੂੰ ਇਹੋ ਜਿਹੀ ਨਹੀਂ ਤਾਂ ਅਦਰਵਾਈਜ਼ ਇੰਨਾ ਕੁ ਸਾਰਿਆਂ ਕੋਲੇ ਹੁੰਦਾ ਬੈਂਕ ਬੈਲੈਂਸ ਕਿ 2-4 ਮਹੀਨਿਆਂ ਦਾ ਕਿਰਾਇਆ ਆਪਾਂ ਵਗੈਰਾ ਸਾਰਾ ਕੁਝ ਚੱਲ ਜਾਂਦੀ ਹੈ, ਮੌਰਗੇਜ ਵਗੈਰਾ ਹਨਾ। ਤੇ ਮੈਨੂੰ ਨਹੀਂ ਲੱਗਦਾ ਕਿ ਏਡੀ ਵੱਡੀ ਇਹ ਹੈਡੇਕ ਹੋਊਗੀ ਕਿ ਇਹਦੇ ਪਿੱਛੇ ਨਹੀਂ ਆਪਾਂ ਆ ਸਕਦੇ।
ਪਿੰਡੋਂ ਪਰਿਵਾਰ ਦਾ ਫੋਨ ਆ ਰਿਹਾ ਕਿ ਘਰ ਆ ਜਾਓ, 2 ਦਿਨ ਹੀ ਰਹਿ ਜਾਓ, ਇੱਕ ਦਿਨ ਰਹਿ ਜਾਓ?
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਘਰਦਿਆਂ ਨੂੰ ਪਤਾ ਸਟਿਲ ਵੀ ਅਸੀਂ ਇੱਥੇ ਆ। ਤੇ ਮਾਤਾ ਜੀ ਕਹਿੰਦੇ ਬਸ ਕੋਈ ਚੱਕਰ ਨਹੀਂ ਵੀ ਡਨ ਕਰਕੇ ਆਇਓ। ਈਵਨ ਕਿ ਮਾਤਾ ਜੀ ਸਾਡੇ ਖੁਦ ਕਹਿੰਦੇ ਸੀ ਵੀ ਸਾਡਾ ਵੀ ਜੀ ਕਰਦਾ ਆਉਣ ਨੂੰ ਹਨਾ, ਪਰ ਹੁਣ ਉਹਨਾਂ ਦੀ ਉਮਰ ਦੇ ਏਜ ਦੇ ਹਿਸਾਬ ਨਾਲ ਅਸੀਂ ਸੋਚਦੇ ਹਾਂ ਵੀ ਕਿ ਠੀਕ ਨਹੀਂ ਹਨਾ, ਵੀ ਕੋਈ ਗੱਲ ਨਹੀਂ ਅਸੀਂ ਹੈਗੇ ਹਨਾ। ਹੁਣ ਉਹਨਾਂ ਕਰਕੇ ਅਸੀਂ ਇੱਥੇ ਆਏ ਆ, ਜੇ ਉਹ ਆ ਸਕਦੇ ਹੁੰਦੇ ਤੇ ਸ਼ਾਇਦ ਅਸੀਂ ਸੋਚ ਲੈਂਦੇ ਕਿ ਚੱਲ ਵੀ ਉਹ ਹੈਗੇ ਆ, ਇਸ ਕਰਕੇ।
ਅੱਛਾ ਬਾਈ ਜੀ, ਇੱਕ ਗੱਲ ਦੱਸਿਓ ਕਿ ਜਦੋਂ ਸੰਘਰਸ਼ ਚੱਲ ਰਿਹਾ ਸੀ ਤੁਸੀਂ Canada ਦੇ ਵਿੱਚ ਸੀ, ਹੁਣ ਤਾਂ ਇੱਥੇ ਆ ਕੇ ਦੇਖ ਰਹੇ ਹੋ, ਉੱਥੇ ਬੈਠਿਆ ਕੀ ਮਹਿਸੂਸ ਹੁੰਦਾ ਸੀ?
ਉੱਥੇ ਜਿਵੇਂ ਜੀ ਆਪਾਂ ਇਲੈਕਸ਼ਨ ਜਿਹਦੇ ਵਿੱਚ ਨਹੀਂ ਬੰਦਾ ਦੇ ਸੋਚਦਾ ਹੁੰਦਾ ਵੀ ਸੇਮ ਇਲੈਕਸ਼ਨ ਵਾਲੀ ਇੱਕ ਤੁਹਾਨੂੰ ਐਗਜ਼ਾਮਪਲ ਦਿੰਨਾ, ਆਪਾਂ ਦੇਖਦੇ ਹੁੰਦੇ ਵੀ ਕੀ ਰਿਜ਼ਲਟ ਆਉਣ ਵੇਲੇ ਕਿਹੜੀ ਪਾਰਟੀ ਗਾਂਹ ਜਾ ਰਹੀ ਹੈ, ਪਿਛਾਂਹ ਰਹੀ ਹੈ। ਹਰ ਇੱਕ ਬੰਦੇ ਦੀ ਨਿਗਾਹ ਇਹ ਆ ਵੀ ਬਿੱਲ ਅੱਜ ਵੀ ਵਾਪਸ ਹੁੰਦੇ ਆ, ਅੱਜ ਵੀ ਵਾਪਸ ਹੁੰਦੇ ਆ, ਅੱਜ ਵੀ ਵਾਪਸ ਹੁੰਦੇ ਆ ਨਾ। ਇਹ ਤਾਂ ਹਰ ਇੱਕ ਪੰਜਾਬੀ ਨੂੰ ਤਾਂ ਇਹ ਪਤਾ ਹੀ ਆ ਕਿ ਬਿੱਲ ਵਾਪਸ ਦੇ ਕੇ ਇਹ ਕਹਾਣੀ ਖਤਮ ਹੋਣੀ ਆ ਜਾਂ ਅਸੀਂ ਕਰਨੀ ਆ, ਹਨਾ। ਤੇ ਹਰ ਇੱਕ ਐਂ ਸੋਚੀ ਜਾਂਦਾ ਵੀ ਅੱਜ ਵੀ ਵਾਪਸ ਲਏ, ਅੱਜ ਵੀ ਵਾਪਸ ਲਏ, ਹਨਾ। ਤੇ ਹਰ ਇੱਕ ਐਂ ਜਾਣੀ ਬੰਦੇ ਦੇਖਦੇ, ਬਾਹਲੇ ਬੰਦੇ ਹਜੇ ਆ ਵੀ ਐਂ ਜਕਾਂ ਤਕਾਂ ਚ ਕਰੀ ਜਾਂਦੇ ਆ ਵੀ ਚੱਲ ਵੀ ਅੱਜ ਹੀ ਹੋ ਜਾਣੇ, ਹਨਾ। ਇੱਥੇ ਵੀ ਆਪਾਂ ਨੂੰ ਐਂ ਲੱਗਦਾ ਸਾਰੇ ਜਿਹੜੇ ਬੈਠੇ ਆ ਵੀ ਐਨੀ ਟਾਈਮ ਵਾਪਸ ਲੈ ਲੂ ਮੋਦੀ, ਹਨਾ। ਤੇ ਪਰ ਮੈਨੂੰ ਲੱਗਦਾ ਹੁਣ ਲੋਕਾਂ ਨੂੰ ਐਂ ਲੱਗਦਾ ਵੀ ਕਿ ਸ਼ਾਇਦ ਥੋੜਾ ਜਿਹਾ ਟਾਈਮ ਲੱਗ ਸਕਦਾ, ਹਨਾ, ਵੀ ਇਸ ਕਰਕੇ ਚੱਲਦੇ ਹੀ ਆ। ਤੇ ਉਸ ਕਰਕੇ ਵੀ ਬਾਕੀ ਬੰਦੇ ਵੀ ਆ ਰਹੇ ਆ ਜਿਹੜੇ ਆੜੀ ਮਿੱਤਰਾਂ ਨਾਲ ਗੱਲਬਾਤ ਹੁੰਦੀ ਆ ਨਾ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ Canada 'ਚ ਰਹਿੰਦੇ?
ਮੈਂ ਜੀ 2006 ਦਾ ਗਿਆ ਹੋਇਆ ਜੀ।
ਪਹਿਲਾਂ ਵੀ ਕਦੀ ਇੰਨੀ ਖਿੱਚ ਹੋਈ ਸੀ ਕਿ ਕੋਈ ਯੁੱਧ ਚੱਲ ਰਿਹਾ, ਕੋਈ ਲੜਾਈ ਚੱਲ ਰਹੀ ਹੈ ਸਰਕਾਰ ਦੇ ਨਾਲ ਜਾਂ ਫਿਰ ਸਰਕਾਰਾਂ ਦੇ ਖਿਲਾਫ, ਤਾਂ ਉਹਦੇ 'ਚ ਯੋਗਦਾਨ ਪਾਈਏ, ਕਿ ਪਹਿਲੀ ਵਾਰ ਅਜਿਹੀ ਖਿੱਚ ਮਹਿਸੂਸ ਹੋਈ?
ਨਹੀਂ, ਵੈਸੇ ਤਾਂ ਜੀ ਸੁਤਾ ਬੰਦੇ ਦੀ ਤਕਰੀਬਨ ਜਿੰਨੇ ਪੰਜਾਬੀ ਆ ਉਹਨਾਂ ਦੀ ਇੱਥੇ ਹੀ ਰਹਿੰਦੀ ਆ ਵੀ ਸਾਡੇ ਪੰਜਾਬ 'ਚ ਲੋਕਾਂ ਦਾ ਰਹਿਣਾ ਬਹਿਣਾ ਜਾਂ ਸਹੀ ਹੋਵੇ ਤੇ ਆ ਪਾਣੀਆਂ ਪੂਣੀ ਥੱਲੇ ਜਾਈ ਜਾਂਦੇ ਆ। ਇਹਦਾ ਹਰ ਇੱਕ ਬੰਦੇ ਨੂੰ ਹੁੰਦਾ ਵੀ ਕਿ ਇਹਨਾਂ ਦਾ ਕੋਈ ਮਸਲਾ ਹੱਲ ਹੋਵੇ, ਬੰਦਾ ਆਪਾਂ ਝੋਨਾ ਝਾਨਾ ਬਦਲੀਏ ਕੋਈ ਹੋਰ। ਪਰ ਸਰਕਾਰਾਂ ਹੁਣ ਕੋਈ ਕਿਸਾਨ ਵੀ ਕੀ ਕਰਨ, ਹਨਾ, ਹੁਣ ਕੀ ਬੀਜਣ ਜਦੋਂ ਕੋਈ ਚੀਜ਼ ਵਿਕਦੀ ਹੀ ਨਹੀਂਗੀ। ਮਜਬੂਰੀ ਆ, ਝੋਨਾ ਕਿਹਦਾ ਜੀ ਕਰਦਾ ਲਾਉਣ ਨੂੰ, ਹਨਾ। ਤੇ ਪਾਣੀ ਥੱਲੇ ਜਾਈ ਜਾਂਦਾ ਤਾਂ ਵੀ ਲਾਈ ਜਾਂਦੇ ਆ, ਹਨਾ। ਤੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਲਾਈਵ ਲਾਈਫ ਉੱਥੇ ਕਿਵੇਂ ਚੱਲਦੀ ਹੈ ਤੁਹਾਡੀ, ਇਹਨਾਂ ਨੇ ਵੀ ਤਾਂ ਲਾਈਵ ਲਾਈਫ ਚਲਾਉਣ ਲਈ ਝੋਨਾ ਲਾ ਰਹੇ ਆ ਵਿਚਾਰੇ, ਹਨਾ, ਕਿ ਹੋਰ ਲਾਈਵ ਲਾਈਫ ਕਿਵੇਂ ਚੱਲੂ ਜੇ ਝੋਨਾ ਕਣਕ ਨਾ ਲਾਈ। ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ
ਕਿ ਪਹਿਲਾਂ ਵੀ ਏਦਾਂ ਖਿੱਚ ਰਹਿੰਦੀ ਸੀ?
ਨਹੀਂ, ਖਿੱਚ ਸੁਧਾ ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਹੀ ਰਹਿੰਦੀ ਆ ਪੰਜਾਬ ਬਿਹਤਰੀ ਲਈ, ਪਰ ਜਿਹੜਾ ਆਹ ਆਉਣ ਵਾਲਾ ਇਹ ਤਾਂ ਆਪਣੀ ਜ਼ਿੰਮੇਵਾਰੀ ਬਣ ਗਈ ਤੇ ਜਿਵੇਂ ਹੁਣ ਰਿਸਪੌਂਸਿਬਿਲਟੀ ਆਪਣੀ ਹੈ ਨਾ ਵੀ ਆਪਾਂ ਜਾਣਾ ਉੱਥੇ, ਜ਼ਿਆਦਾ ਤੋਂ ਜ਼ਿਆਦਾ ਆਪਣੀ ਯੂਨਿਟੀ ਹੋਊਗੀ ਤੇ ਉਨੀ ਛੇਤੀ ਇਹ ਬਿੱਲ ਵਾਪਸ ਹੋਣਗੇ, ਉਨੀ ਛੇਤੀ ਇਹ ਡਨ ਹੋਊਗਾ ਇਹ ਸੰਘਰਸ਼ ਨਾ। ਤੇ ਕਿਉਂਕਿ ਲੋਕਤੰਤਰ ਰਾਜ ਪ੍ਰੋਟੈਸਟ ਆਪਾਂ ਐਂ ਕਰ ਸਕਦੇ ਆ ਜ਼ਿਆਦਾ ਤੋਂ ਜ਼ਿਆਦਾ ਇਕੱਠ ਕਰਕੇ, ਹਨਾ। ਤੇ ਬਾਕੀ
ਜਿਹੜੇ ਬੈਠੇ ਨੇ ਉੱਥੇ ਪਿੱਛੇ ਹੋਰ ਵੀ ਲੋਕ ਨੇ, ਉਹਨਾਂ ਦੇ ਮਨਾਂ 'ਚ ਕੀ ਹੈ ਇਸ ਸੰਘਰਸ਼ ਨੂੰ ਲੈ ਕੇ?
ਬਸ ਸਾਰਿਆਂ ਨੂੰ ਆਈਂ ਆ ਵੀ ਛੇਤੀ ਤੋਂ ਛੇਤੀ ਜੀ ਇਹ ਬਿੱਲ ਵਾਪਸ ਹੋਣ, ਸਾਰੇ ਜਿੰਨੇ ਭਰਾ ਸਾਡੇ ਇੱਥੇ ਬੈਠੇ ਆ ਠੰਡ 'ਚ ਨਾ, ਇਹ ਆਪਦੇ ਆਪਦੇ ਘਰਾਂ ਨੂੰ ਜਾਣ ਤੇ ਆਪਦੇ ਕੰਮਾਂ ਕਾਰਾਂ ਤੇ ਲੱਗਣ ਜਾ ਕੇ। ਬਸ ਸਾਰਿਆਂ ਨੂੰ ਆਈਂ ਆ ਜੀ।
ਅੱਛਾ ਬਾਈ ਜੀ, ਜਿੱਦਾਂ NRI ਜਿਹੜੇ ਨੇ ਬਾਕੀ ਸੰਘਰਸ਼ ਕਰ, ਕਿਉਂਕਿ ਆਮ ਘਰਾਂ 'ਚੋਂ ਬਹੁਤ ਲੋਕ ਆਏ ਨੇ, ਉਹਨਾਂ ਦੀ ਮਦਦ ਕਰ ਰਹੇ ਨੇ ਹਰ ਪੱਖੋਂ, ਸੋ ਤੁਹਾਡੇ ਵੀ ਨਾਲ ਦੇ ਸਾਥੀ ਉਹ ਤੋਂ ਭੇਜ ਰਹੇ ਨੇ ਮਦਦ, ਕਿਵੇਂ ਦੀ ਮਦਦ NRIs ਵੱਲੋਂ ਕੀਤੀ ਜਾ ਰਹੀ ਹੈ?
ਮਦਦ ਹੈ ਨਹੀਂ ਕਿਸੇ ਵੀ ਕਿਸਮ ਦੀ, NRI ਤਾਂ ਹਾਜ਼ਰ ਆ ਜੀ, ਕਿਸੇ ਵੀ ਕਿਸਮ ਦੀ ਮਦਦ ਕਿਸੇ ਨੂੰ ਚਾਹੀਦੀ ਹੈ ਤਾਂ ਹਾਜ਼ਰ ਆ। ਪਰ ਸਾਡੀ ਅਪੀਲ ਹੁੰਦੀ ਆ ਵੀ ਜਿਹੜੇ ਸਾਡੇ ਭਰਾ ਉੱਥੋਂ ਆ ਸਕਦੇ ਆ, ਹਨਾ, ਜਿੰਨੇ ਵੀ ਆ ਸਕਦੇ ਆ, ਜਿਵੇਂ ਵੀ ਐਡਜਸਟਮੈਂਟ ਘਰੇ ਕਰ ਸਕਦੇ ਆ ਆਪਦੀ, ਤੇ ਉਹ ਲਾਜ਼ਮੀ ਆਉਣ ਯਾਰ, ਹਨਾ।
ਆਪਾਂ 2017 ਚ ਦੇਖੋ ਇਲੈਕਸ਼ਨ ਹੋਈ ਸੀਗੀ, ਕਿੰਨੇ ਲੋਕ ਆਪਾਂ ਭੱਜੇ ਆਏ ਸੀ ਵੀ ਆਪਾਂ ਨੂੰ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਕੋਈ ਚੇਂਜ ਆਊਗੀ, ਕਿ ਸ਼ਾਇਦ ਸਿਸਟਮ ਸਹੀ ਹੋਊਗਾ, ਹਨਾ। ਉਹ ਵੱਖਰੀ ਗੱਲ ਆ ਕਿ ਰਿਜ਼ਲਟ ਹੋਰ ਨਿਕਲ ਗਿਆ, ਹਨਾ। ਤੇ ਆਪਾਂ ਨੂੰ ਉਵੇਂ ਹੀ ਸੇਮ ਹੁਣ ਤਾਂ ਲਾ ਲਾ ਕੇ ਆਪਣੇ ਕਹਿ ਲਾ ਵੀ ਹੱਕਾਂ ਦੀ ਗੱਲ ਆ ਤੇ ਪਲੱਸ ਆਪਣੀ ਹੋਂਦ ਦਾ ਇੱਕ ਤਰ੍ਹਾਂ ਦਾ ਮਸਲਾ ਆ ਗਿਆ, ਹਨਾ। ਤੇ ਹੁਣ ਤਾਂ ਆਪਾਂ ਨੂੰ ਆਉਣਾ ਹੀ ਚਾਹੀਦਾ, ਹਨਾ, ਤੇ ਆ ਵੀ ਰਹੇ ਆ ਵੈਸੇ ਤਾਂ, ਯਾਨੀ ਜ਼ਿਆਦਾ ਤੋਂ ਜ਼ਿਆਦਾ ਆਉਣਾ ਚਾਹੀਦਾ ਤੇ ਛੇਤੀ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ, ਛੇਤੀ ਆਉਣਾ।
ਛੇਤੀ ਤੋਂ ਛੇਤੀ ਆਉਣਾ ਚਾਹੀਦਾ, ਹਨਾ।
ਸੋ ਬਿਲਕੁਲ ਬਾਈ ਜੀ ਹੋਣੀ ਦੇਖੋ ਕਿ ਟੋਰਾਂਟੋ Canada ਤੋਂ ਆਏ ਨੇ, ਇੱਕ ਹਫ਼ਤਾ ਹੋ ਗਿਆ ਘਰੇ ਗੇੜਾ ਨਹੀਂ ਮਾਰਿਆ, ਅੱਜ ਇੱਥੇ ਡਟੇ ਹੋਏ ਨੇ ਕਿ ਜੇਕਰ ਇੱਥੋਂ ਦੀ ਜ਼ਿੰਮੇਵਾਰੀ ਲਈ ਆਏ ਆ ਤਾਂ ਫਿਰ ਘਰਾਂ ਜਾ ਕੇ ਕੀ ਕਰਨਾ। ਜਦੋਂ ਤੱਕ ਇਹ ਸੰਘਰਸ਼ ਚੱਲੇਗਾ, ਪੰਜਾਬ ਦੇ ਸਾਡੇ ਪਿੰਡਾਂ ਦੇ ਲੋਕ ਇੱਥੇ ਡਟੇ ਹੋਏ ਨੇ, ਅਸੀਂ ਵੀ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਇਸੇ ਤਰੀਕੇ ਦੇ ਨਾਲ ਖੜੇ ਰਹਾਂਗੇ। ਸਹਿਯੋਗੀ ਕਮਲ ਗਿੱਲ ਦੇ ਨਾਲ ਮੈਂ ਸੁਖ ਸੋਹਲ, on air TV.